Meri Boli Punjabi channel ਵਿੱਚ ਮੈਂ ਗੁਰਮੀਤ ਬਰਾੜ ਤੁਹਾਡਾ ਸਭ ਦਾ ਸਵਾਗਤ ਕਰਦਾ ਹਾਂ। ਤੇ ਅੱਜ ਆਪਾਂ ਸਿੱਖਾਂਗੇ ਕਿ ਮੁਕਤਾ ਸ਼ਬਦਾਂ ਨੂੰ ਕਿਵੇਂ ਲਿਖਣਾ, ਕਿਵੇਂ ਆਪਾਂ ਮੁਹਾਰਨੀ ਸਹਾਇਤਾ ਨਾਲ ਬੜੀ ਆਸਾਨੀ ਦੇ ਨਾਲ ਮੁਕਤਾ ਸ਼ਬਦ ਲਿਖ ਸਕਦੇ ਹਾਂ। ਚਲੋ ਆਪਾਂ ਹੁਣ ਵੀਡੀਓ ਸ਼ੁਰੂ ਕਰਨ ਲੱਗੇ ਹਾਂ ਤੇ ਉਮੀਦ ਆ ਤੁਸੀਂ ਵੀਡੀਓ ਨੂੰ ਪੂਰਾ ਦੇਖੋਗੇ, ਕਿਉਂਕਿ ਵੀਡੀਓ ਨੂੰ ਪੂਰਾ ਦੇਖਣ ਤੇ ਆਪਾਂ ਨੂੰ ਸਾਰੀ ਗੱਲ ਦਾ ਪਤਾ ਲੱਗਦਾ। ਚਲੋ ਆਪਾਂ ਵੀਡੀਓ ਨੂੰ ਸ਼ੁਰੂ ਕਰੀਏ। ਪਹਿਲੀ ਵੀਡੀਓ ਹੈ ਪੰਜਾਬੀ ਮਾਂ ਬੋਲੀ ਲਿਖਣ ਲਈ, ਸੋ ਬੜੇ ਧਿਆਨ ਨਾਲ ਇਸ ਵੀਡੀਓ ਨੂੰ ਦੇਖਣਾ ਹੈ। ਜਿਵੇਂ ਸ਼ਬਦ ਲਿਖਣਾ ਆਪਾਂ ਘਰ, ਤਾਂ ਲਿਖਣਾ ਕ ਕ ਕ ਪਾ ਲਿਆ ਰ, ਘਰ। ਇੱਥੇ ਆਪਾਂ ਲਿਖਣਾ ਜਲ, ਜ ਜ ਲ, ਜਲ। ਹਲ, ਹ ਲ, ਲੱਲੇ ਪੈਰ 'ਚ ਬਿੰਦੀ, ਹਲ, ਹਲ ਨਹੀਂ ਹਲ, ਲ, ਲੱਲੇ ਪੈਰ 'ਚ ਬਿੰਦੀ, ਹਲ। ਇਸ ਤਰੀਕੇ ਆਪਾਂ ਜਿਹੜੇ ਹੈਗੇ ਆ ਤਿੰਨ ਤਿੰਨ ਅੱਖਰਾਂ ਵਾਲੇ ਜਿਹੜੇ ਸ਼ਬਦ ਆ, ਉਹ ਵੀ ਆਪਾਂ ਬੜੀ ਆਸਾਨੀ ਨਾਲ ਲਿਖ ਸਕਦੇ ਹਾਂ ਮੁਹਾਰਨੀ ਦੀ ਮਦਦ ਨਾਲ। ਜਿਵੇਂ ਆਪਾਂ ਪਹਿਲਾਂ ਉੱਪਰ ਪਲੇਲਿਸਟ ਦੇ ਵਿੱਚ ਆਪਾਂ ਦੇਖ ਸਕਦੇ ਹਾਂ, ਆਈ ਬਟਨ ਦੇ ਵਿੱਚ ਦੇਖ ਸਕਦੇ ਹਾਂ ਉਹ ਵੀਡੀਓ ਜਿਹਦਾ ਆਪਾਂ ਮੁਕਤਾ ਸ਼ਬਦ ਸਮਝਾਇਆ। ਹੁਣ ਆਪਾਂ ਦੇਖੋ ਲਿਖਣਾ ਆਪਾਂ ਅਮਨ, ਨਾਂ ਹੁੰਦਾ ਅਮਨ, ਅ ਮ ਨ, ਮ ਪਾ ਲਿਆ ਤੇ ਨ ਪਾ ਲਿਆ, ਅਮਨ, ਅਮਨ। ਆਪਾਂ ਲਿਖਣਾ ਹੈ ਲਸਣ, ਲ ਲ ਸ ਣ, ਸ ਤੇ ਣ, ਲਸਣ। ਕਲਮ, ਕ ਲ ਮ, ਕ ਲ ਮ, ਕਲਮ। ਦੇਖੋ ਘਰ, ਜਲ, ਹਲ, ਅਮਨ, ਲਸਣ ਤੇ ਕਲਮ। ਹੁਣ ਆਪਾਂ ਲਿਖਾਂਗੇ ਚਾਰ ਚਾਰ ਜਿਹੜੇ ਅੱਖਰਾਂ ਵਾਲੇ ਜਿਹੜੇ ਸ਼ਬਦ ਹੈ। ਜਿਵੇਂ ਆਪਣਾ ਕਸਰਤ, ਤਾਂ ਕ ਸ ਰ ਤ, ਕਸਰਤ, ਕਸਰਤ ਜਾਂ ਕਸਰਤ, ਕਸਰਤ। ਆਪਾਂ ਲਿਖਣਾ ਅਦਰਕ, ਅ ਦ ਰ ਕ, ਅਦਰਕ। ਬਰਕਤ, ਬ ਰ ਬਰ, ਕ ਤ ਕਤ, ਬਰਕਤ। ਦਰਖਤ, ਦਰ ਦਰ ਖਤ, ਖੱਖੇ ਦੇ ਪੈਰ 'ਚ ਬਿੰਦੀ, ਖਤ, ਦਰ ਖਤ। ਇਸ ਤਰੀਕੇ ਨਾਲ ਆਪਾਂ ਚਾਰ ਜਿਹੜੇ ਹੈਗੇ ਆ ਅੱਖਰਾਂ ਵਾਲੇ ਸ਼ਬਦ ਬੜੀ ਆਸਾਨੀ ਨਾਲ ਲਿਖ ਸਕਦੇ ਹਾਂ ਮੁਹਾਰਨੀ ਦੀ ਮਦਦ ਨਾਲ। ਮੁਹਾਰਨੀ ਆਪਣੀ ਪਲੇਲਿਸਟ ਦੇ ਵਿੱਚੋਂ ਲੱਭੀ ਜਾ ਸਕਦੀ ਹੈ। ਇਹ ਉੱਪਰ ਪਲੇਲਿਸਟ ਹੈ ਤੇ ਇਹਦੇ ਵਿੱਚ ਮੁਹਾਰਨੀ ਜ਼ਰੂਰ ਪੜ੍ਹੀ ਜਾਵੇ। ਕਸਰਤ, ਅਦਰਕ, ਬਰਕਤ ਤੇ ਦਰਖਤ। ਇਸ ਤਰੀਕੇ ਨਾਲ ਆਪਣੇ ਅੱਗੇ ਵੀਡੀਓ ਆਉਣਗੀਆਂ ਜੀ, ਪੰਜਾਬੀ ਆਪਾਂ ਲਿਖਣੀ ਸਿਖਾਵਾਂਗੇ, ਕਿਉਂਕਿ ਬੋਲ ਤਾਂ ਹਰ ਇੱਕ ਲੈਂਦਾ, ਪਰੰਤੂ ਉਹਨੂੰ ਸਹੀ ਲਿਖਣਾ ਬਹੁਤ ਜ਼ਰੂਰੀ ਹੈ ਤੇ ਬਹੁਤ ਸਾਰੀਆਂ ਗਲਤੀਆਂ ਆਪਾਂ ਇਹਦੇ ਵਿੱਚ ਕਰਦੇ ਹਾਂ। ਅੱਜ ਕੱਲ੍ਹ ਆਪਾਂ ਮੋਬਾਈਲ 'ਤੇ ਵੀ ਟਾਈਪ ਬੋਲ ਕੇ ਕਰ ਲੈਂਦੇ ਹਾਂ, ਆਟੋਮੈਟਿਕ ਟਾਈਪ ਕਰ ਦਿੰਦਾ। ਤੇ ਇਸ ਲਈ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਵੱਡੀ ਸਮੱਸਿਆ ਸਾਹਮਣੇ ਆਏਗੀ ਕਿ ਆਪਾਂ ਨੂੰ ਲਿਖਣਾ ਨਹੀਂ ਆਉਣਾ। ਹਰ ਇੱਕ ਚੀਜ਼ ਆਪਾਂ ਆਟੋਮੈਟਿਕ ਤਰੀਕੇ ਨਾਲ ਕਰਦੇ ਜਾਂਦੇ ਹਾਂ, ਪਰੰਤੂ ਸਹੀ ਨਹੀਂ। ਆਪਾਂ ਨੂੰ ਆਉਣਾ ਜ਼ਰੂਰ ਚਾਹੀਦਾ। ਲਿਖ ਜਿਹੜੇ ਤਰੀਕੇ ਨਾਲ ਮਰਜ਼ੀ ਲਈਏ ਆਪਾਂ, ਚਾਹੇ ਬੋਲ ਕੇ ਲਿਖ ਲਈਏ, ਪਰੰਤੂ ਸਹੀ ਆਪਾਂ ਨੂੰ ਲਿਖਣਾ ਆਉਣਾ ਚਾਹੀਦਾ। ਇਹ ਕਿਸੇ ਬੋਲੀ ਦੇ ਵਿਕਾਸ ਲਈ ਬਹੁਤ ਜ਼ਰੂਰੀ ਹੁੰਦਾ। ਸੋ ਪੰਜਾਬੀ ਮਾਂ ਬੋਲੀ ਨੂੰ ਪ੍ਰਫੁੱਲਤ ਕਰੀਏ ਅਤੇ ਵੱਧ ਤੋਂ ਵੱਧ ਆਪਾਂ ਨੂੰ ਸਹੀ ਲਿਖਣ ਦੀ ਕੋਸ਼ਿਸ਼ ਕਰੀਏ, ਪੜ੍ਹੀਏ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਅੱਗੇ ਤੁਹਾਨੂੰ ਬਹੁਤ ਵਧੀਆ ਵੀਡੀਓ ਇਹਨਾਂ ਵਿਸ਼ਿਆਂ 'ਤੇ ਤੁਹਾਨੂੰ, ਵੱਖ-ਵੱਖ ਵਿਸ਼ਿਆਂ 'ਤੇ ਤੁਹਾਨੂੰ ਮਿਲਣਗੀਆਂ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਤੁਹਾਡਾ ਸਭ ਦਾ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਕਿਸੇ ਅਗਲੀ ਵੀਡੀਓ ਵਿੱਚ।